ਸੀ। ਸਾਧ ਸੰਗਤ ਜੀ, ਮਹਾਰਾਜ ਦੇ ਅਵਤਾਰ ਧਾਰਨ ਦੀ ਕਥਾ ਤੇ ਸਤਿਗੁਰੂ ਜੀ ਦੇ ਜਿਹੜਾ ਹੈ ਆਉਣ ਦਾ ਇਹ ਪ੍ਰਯੋਜਨ ਤੁਸੀਂ ਜਿਹੜਾ ਹੈ ਇਸ ਗ੍ਰੰਥ ਵਿੱਚੋਂ ਸਰਵਣ ਕੀਤਾ। ਕੱਲ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਸੀ ਤੇ ਪਟਨਾ ਸਾਹਿਬ ਜੀ ਦੇ ਥੋੜੇ ਪ੍ਰਸੰਗ ਨੂੰ ਤੁਸੀਂ ਸਰਵਣ ਕੀਤਾ। ਹੁਣ ਸੰਖੇਪ ਮਾਤਰ ਚ ਹੀ ਕਹਿ ਕੇ ਫਿਰ ਸਮਾਪਤੀ ਕਰਾਂਗਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਗਰੀਬ ਨਵਾਜ ਨੇ ਬਹੁਤ ਸੰਖੇਪ ਵਿੱਚ ਜ਼ਿਕਰ ਕੀਤਾ ਵੀ ਸਾਨੂੰ ਮਦਰ ਦੇਸ਼ ਜਦੋਂ ਪੰਜਾਬ ਲੈ ਆਏ, ਪਿਤਾ ਸਤਿਗੁਰੂ ਦੀ ਸ਼ਹਾਦਤ ਦਾ ਜ਼ਿਕਰ ਕੀਤਾ ਹੈ, ਮਹਾਰਾਜ ਨੇ ਆਪਣੇ ਗੁਰਿਆਈ ਤਖਤ ਉੱਪਰ ਬੈਠਣ ਦਾ ਜ਼ਿਕਰ ਕੀਤਾ ਹੈ। ਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਇੱਥੇ ਸਾਧ ਸੰਗਤ ਜੀ ਭੰਗਾਣੀ ਦਾ ਯੁੱਧ ਹੁੰਦਾ ਫਿਰ ਤੇ ਸਾਢੇ ਤਿੰਨ ਲੱਖ ਫੌਜ ਚੜ੍ਹ ਕਰਕੇ ਆਉਂਦੀ ਹੈ ਪਹਾੜੀਆਂ ਦੀ, ਤੇ ਸਤਾਰਾਂ ਸੌ ਘੋੜ ਸਵਾਰ ਸਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਕੋਲ, ਤੇ ਸੱਚੇ ਪਾਤਸ਼ਾਹ ਇੱਕ ਦਿਨ ਦੇ ਵਿੱਚ ਜਿੱਤ ਪ੍ਰਾਪਤ ਕਰਦੇ ਆ ਮਹਾਰਾਜ। ਤੇ ਸਤਿਗੁਰੂ ਜੀ ਨੇ ਉਹ ਸ਼ਬਦ ਕਹੇ ਆ, ਕਿਰਪਾ ਕਾਲ ਮੇਰੀ ਭਈ ਜੀਤ ਮੇਰੀ, ਰਣੰਗ ਜੀਤ ਆਏ ਜਯੰ ਗੀਤ ਗਾਏ। ਸੱਚੇ ਪਾਤਸ਼ਾਹ ਮਹਾਰਾਜ ਜਦੋਂ ਫਿਰ ਆਨੰਦਪੁਰ ਸਾਹਿਬ ਨੂੰ ਆਉਂਦੇ, ਰਸਤੇ ਵਿੱਚ ਨਦਾਉਣ ਦਾ ਇੱਕ ਛੋਟਾ ਜੰਗ ਹੋਰ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਫਿਰ ਇੱਥੇ ਆਨੰਦਪੁਰ ਸਾਹਿਬ ਆ ਕੇ ਜਦੋਂ ਬਾਜਾਂ ਵਾਲੇ ਸਤਿਗੁਰੂ ਜੀ ਦੀ ਤੇਈ ਸਾਲ ਦੀ ਉਮਰ ਸੀ ਨਾ, ਸਰੀਰਕ ਉਮਰ, ਮਹਾਰਾਜ ਤਾਂ ਅਨਾਦੀ ਨੇ, ਪਰ ਸਰੀਰਕ ਉਮਰ ਜਿਹੜੀ, ਉਦੋਂ ਫਿਰ ਸਤਿਗੁਰੂ ਜੀ ਨੇ ਪੰਥ ਦੀ ਉਤਪਤੀ ਕੀਤੀ ਗਰੀਬ ਨਵਾਜ ਨੇ। ਉਸ ਸਮੇਂ ਸਟੇਜ ਤੇ ਖੜ ਕੇ ਮਹਾਰਾਜ ਨੇ ਸਿਰ ਮੰਗਿਆ, ਸਿਰ ਕੱਟ ਕੇ ਮਹਾਰਾਜ ਨੇ ਪੰਜਾਂ ਦੇ ਫਿਰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਕੇ ਪੰਜਾਂ ਨੂੰ ਸੁਰਜੀਤ ਕਰਕੇ ਕਿਹਾ, ਇਹ ਮੇਰੇ ਪੰਜ ਪਿਆਰੇ ਨੇ। ਸਤਿਗੁਰੂ ਜੀ ਨੇ ਖਾਲਸਾ ਪੰਥ ਨੂੰ ਸਿਰਜਣਾ ਕੀਤਾ ਗਰੀਬ ਨਵਾਜ ਸਾਹਿਬ ਜੀ ਨੇ। ਫਿਰ ਸਾਧ ਸੰਗਤ ਜੀ, ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਨਾਲ ਈਰਖਾ ਕਰਨੀ, ਇਹ ਐਡੇ ਅਕਿਰਤ ਘਣ ਕੇ ਇਹਨਾਂ ਦੇ ਦਾਦਿਆਂ ਨੂੰ ਗੁਰੂ ਮਹਾਰਾਜ ਦੇ ਦਾਦਾ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਕਰਾਇਆ ਸੀ, ਤੇ ਪਰ ਫਿਰ ਵੀ ਇਹ ਏਡੇ ਅਕਿਰਤ ਘਣ ਕੇ ਗੁਰੂ ਸਾਹਿਬ ਦੇ ਉੱਤੇ ਚੜ੍ਹ ਚੜ੍ਹ ਕੇ ਆਉਂਦੇ ਰਹੇ, ਹਰ ਵਾਰ ਮੂੰਹ ਦੀ ਖਾਂਦੇ ਰਹੇ। ਫਿਰ ਸਾਧ ਸੰਗਤ ਜੀ, ਵਜ਼ੀਦੇ ਨੇ ਜਿਹੜਾ ਚੜ੍ਹ ਕਰਕੇ ਆਉਣਾ ਤੇ ਬਹੁਤ ਬੁਰੀ ਤਰ੍ਹਾਂ ਇਹਨਾਂ ਦੇ ਦੰਦ ਖੱਟੇ ਹੋਣੇ। ਜਦੋਂ ਸਾਰਾ ਜ਼ੋਰ ਲਾ ਕੇ ਥੱਕ ਗਏ, ਆਖਰਕਾਰ ਫਿਰ ਨਰੰਗੇ ਕੋਲ ਜਾ ਜਾ ਕੇ ਸ਼ਿਕਾਇਤਾਂ ਕੀਤੀਆਂ। ਔਰੰਗਾਬਾਦ ਵਿੱਚ ਕਿੱਥੇ ਤੱਕ ਗਏ ਨਜ਼ਰਾਨੇ ਲੈ ਲੈ ਕਰਕੇ। ਫਿਰ ਨਰੰਗੇ ਨੇ ਬਿਨਾਂ ਸੋਚੇ ਸਮਝਿਆ ਹੁਕਮ ਚਾੜ ਦਿੱਤਾ, ਗੁਰੂ ਸਾਹਿਬ ਨੂੰ ਜਿਉਂਦਾ ਜਾਂ ਮੁਰਦਾ ਫੜਿਆ ਜਾਵੇ। ਦਸ ਲੱਖ ਦਾ ਘੇਰਾ ਪੈਣਾ, ਚੜ੍ਹਾਈ ਹੋਣੀ, ਸਾਢੇ ਅੱਠ ਮਹੀਨੇ ਸਤਿਗੁਰੂ ਜੀ ਨੇ ਆਉ ਸਿੰਘਾਂ ਨੂੰ ਸੂਈ ਦੇ ਨੱਕੇ ਦੇ ਵਿੱਚ ਨਹੀਂ ਲੰਘਾ ਦੇਣਾ, ਖਾਲਸੇ ਦੀ ਬੇਨਤੀ ਮੰਨ ਆਨੰਦਪੁਰ ਸਾਹਿਬ ਛੱਡਣਾ। ਸ੍ਰੀ ਚਮਕੌਰ ਸਾਹਿਬ ਜੀ ਦਾ ਫਿਰ ਸਾਕਾ ਸਾਧ ਸੰਗਤ ਜੀ, ਪਰਿਵਾਰ ਵਿਛੋੜੇ ਅਸਥਾਨ ਦੇ ਉੱਤੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਵਿਛੋੜਾ ਹੋ ਜਾਣਾ। ਮਹਾਰਾਜ ਦੇ ਮਹਿਲਾਂ ਨੂੰ ਨਾਲ ਲੈ ਕੇ ਭਾਈ ਮਨੀ ਸਿੰਘ ਸਾਹਿਬ ਜੀ ਨੇ, ਭਾਈ ਜਵਾਹਰ ਸਿੰਘ ਤੇ ਭਾਈ ਧਰਮ ਸਿੰਘ ਜੀ ਨੇ ਦਿੱਲੀ ਪੁੱਜ ਜਾਣਾ। ਸਰਸਾ ਪਾਰ ਕਰਕੇ ਚਾਲੀ ਸਿੰਘਾਂ ਸਮੇਤ ਸ੍ਰੀ ਚਮਕੌਰ ਸਾਹਿਬ ਦੀ ਕੱਚੀ ਗੜੀ ਦੇ ਅੰਦਰ ਫੈਸਲਾ ਕੁਨ ਯੁੱਧ ਕਰਨਾ। ਦਸ ਲੱਖ ਦੇ ਚਾਲੀ ਸਿੰਘਾਂ ਦੇ ਨਾਲ ਲੜਦਿਆਂ ਹੋਇਆਂ ਦੰਦ ਖੱਟੇ ਕਰ ਦੇਣੇ, ਆਪਣੇ ਵੱਡੇ ਸਾਹਿਬਜ਼ਾਦਿਆਂ ਨੂੰ ਵਾਰਦਿਆਂ ਹੋਇਆਂ ਮੁਖ ਤੋਂ ਜੈਕਾਰਾ ਛੱਡਣਾ, ਤੇ ਫਿਰ ਖਾਲਸੇ ਦੀ ਬੇਨਤੀ ਮੰਨ ਕਰਕੇ ਗੜ੍ਹੀ ਨੂੰ ਛੱਡ ਕੇ ਜਦੋਂ ਤੁਰਨ ਲੱਗੇ, ਆਪਣੇ ਪੰਥ ਨੂੰ ਆਪਣੀ ਗੁਰਿਆਈ ਬਖਸ਼ਿਸ਼ ਕਰ ਦਿੱਤੀ। ਆਪਣਾ ਸ਼ਾਹੀ ਕਲਗੀ ਤੋੜਾ ਸਾਹਿਬ, ਸ਼ਾਹੀ ਪੁਸ਼ਾਕ, ਜੋ ਕੁਝ ਸਰੀਰ ਤੇ ਵੀ ਪੈ ਰਿਹਾ ਸੀ, ਮਰਦ ਅਗੰਮੜੇ ਸਤਿਗੁਰੂ ਜੀ ਨੇ ਸਭ ਕੁਝ ਹੀ ਖਾਲਸੇ ਨੂੰ ਅਰਪਣ ਕਰ ਦਿੱਤਾ। ਆਪ ਸਾਦਾ ਹੀ ਬਾਣਾ ਪਹਿਰ ਕੇ ਥੱਲੋਂ ਗਾਤਰੇ ਤੇ ਸ਼ਸਤਰ ਧਾਰਨ ਕਰਕੇ ਸਤਿਗੁਰੂ ਗਰੀਬ ਨਵਾਜ ਨੇ ਗੜ੍ਹੀ ਛੱਡਣੀ। ਜਦੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਤਿੰਨਾਂ ਸਿੰਘਾਂ ਸਮੇਤ ਜਦੋਂ ਸਤਿਗੁਰੂ ਜੀ ਵਿਛੜ ਗਏ ਆ, ਫਿਰ ਮਾਛੀਵਾੜੇ ਸਾਹਿਬ ਆ ਕਰਕੇ ਮਿਲਾਪ ਹੋਣਾ, ਗੁਲਾਬੇ ਮਸੰਦ ਦੇ ਗ੍ਰਹਿ ਵਿਖੇ ਪਹੁੰਚਣਾ ਉਹਦੀ ਬੇਨਤੀ ਸੁਣ ਕਰਕੇ। ਫਿਰ ਸਾਧ ਸੰਗਤ ਜੀ ਜਦੋਂ ਗੁਲਾਬੇ ਨੇ ਡਰ ਜਾਣਾ ਤੇ ਜਿਹੜੇ ਸੀ ਥਾਲ ਵਿੱਚ ਪੰਜ ਮੋਹਰਾਂ ਤੇ ਦਸਤਾਰ ਤੇ ਗੁੜ ਦੀ ਰੋੜੀ ਲਿਆ ਕੇ ਸਾਹਮਣੇ ਖਲੋ ਗਿਆ। ਮਹਾਰਾਜ ਕਹਿੰਦੇ ਇਹ ਕੀ ਹੈ? ਵਿਦਾਇਗੀ ਦੇਣ ਲੱਗਾ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ। ਮਹਾਰਾਜ ਕਹਿੰਦੇ ਅਜੇ ਤੇ ਅਸੀਂ ਇੱਥੇ ਰੁਕੇ ਹੋਏ ਹਾਂ। ਕਦੇ ਕੋਈ ਸਿੱਖ ਆਸਾ ਕਰਦੇ ਸੀ ਨਾ ਕਿ ਮਹਾਰਾਜ ਦੇ ਚਰਨ ਘਰ 'ਚ ਪੈਣੇ ਸੌਖੇ ਥੋੜ੍ਹੋ ਹੁੰਦੇ ਸੀ, ਪਰ ਅੱਜ ਗੁਲਾਬੇ ਮਸੰਦ ਦੇ ਘਰੇ ਰੁਕੇ ਹੋਏ, ਗੁਲਾਬਾ ਤੇ ਪੰਜਾਬਾ ਦੋਵੇਂ ਭਰਾ ਸੀਗੇ, ਤੇ ਸਾਹਿਬ ਨੂੰ ਵਿਦਾਇਗੀ ਦੇਣ ਵਾਸਤੇ ਥਾਲੀ ਵਿੱਚ ਮੋਹਰਾਂ ਪਾਈ ਬੈਠਾ ਹੈ। ਮਹਾਰਾਜ ਕਹਿੰਦੇ ਉਹ ਗੁਲਾਬਿਆ ਕੀ ਗੱਲ ਹੈ? ਪਤਾ ਕੀ ਕਹਿੰਦਾ? ਕਹਿੰਦਾ ਮਹਾਰਾਜ ਮੈਂ ਮਾੜਾ ਹਾਂ। ਤੇ ਸਤਿਗੁਰੂ ਜੀ ਕਹਿੰਦੇ ਉਹ ਜਿਹਦਾ ਗੁਰੂ ਐਡਾ ਜੋਰਾਵਰ ਹੋਵੇ ਉਹਦਾ ਸਿੱਖ ਨਹੀਂ ਮਾੜਾ ਹੋ ਸਕਦਾ, ਤੂੰ ਜੋਰਾਵਰ ਬਣ। ਕਹਿੰਦਾ ਨਹੀਂ ਮਹਾਰਾਜ ਮੈਂ ਮਾੜਾ ਹਾਂ। ਸਤਿਗੁਰੂ ਜੀ ਕਹਿੰਦੇ ਭਈ ਗੁਰੂ ਨਾਨਕ ਸਾਹਿਬ ਦਾ ਸਿੱਖ ਕਦੇ ਮਾੜਾ ਹੋ ਹੀ ਨਹੀਂ ਸਕਦਾ। ਤੀਸਰੀ ਵਾਰ ਫਿਰ ਕਹਿੰਦਾ ਨਹੀਂ ਮਹਾਰਾਜ ਬੱਚੇ ਪੀੜੇ ਜਾਣਗੇ, ਮੈਂ ਮਾੜਾ ਹਾਂ। ਮਹਾਰਾਜ ਕਹਿੰਦੇ ਚੰਗਾ ਰਹੋ ਮਾੜਾ ਫਿਰ, ਅਸੀਂ ਤੈਨੂੰ ਜੋਰਾਵਰ ਪਦਵੀ ਦੇਣਾ ਚਾਹੁੰਦੇ ਸਾਂ, ਲਈ ਕੋਈ ਨਹੀਂ। ਸਤਿਗੁਰੂ ਜੀ ਨੇ ਫਿਰ ਨਾ ਉੱਥੋਂ ਭੇਜ ਕੇ, ਮੈਂ ਬਰੀਕੀ 'ਚ ਨਹੀਂ ਕਹਿ ਸਕਾਂਗਾ, ਮਾਤਾ ਨੂੰ ਬੁਲਾਇਆ ਸੀ। ਇਹ ਮਾਤਾ ਚਮਕੌਰ ਸਾਹਿਬ ਸਤਿਗੁਰੂ ਜੀ ਵਾਸਤੇ ਨਾ ਸੂਖਸ਼ਮ ਵਸਤਰ ਲੈ ਕੇ ਆਈ ਸੀ, ਤੇ ਗੁਰੂ ਕਲਗੀਧਰ ਜੀ ਨੇ ਉਦੋਂ ਜਦੋਂ ਕੁਰੂਕਸ਼ੇਤਰ ਤੋਂ ਮੁੜਦਿਆਂ ਹੋਇਆਂ ਮਾਤਾ ਨੇ ਭੇਟ ਕਰਨਾ ਚਾਹਿਆ, ਮਹਾਰਾਜ ਕਹਿੰਦੇ ਮਾਤਾ ਰੱਖ ਲੈ, ਕਦੇ ਆਪੇ ਹੀ ਆ ਕੇ ਲਵਾਂਗੇ। ਫਿਰ ਮਹਾਰਾਜ ਨੇ ਕਿਹਾ ਭਾਈ ਦਇਆ ਸਿੰਘ ਇਸ ਇਸ ਤਰ੍ਹਾਂ ਦੀ ਉਹ ਮਾਤਾ, ਉਹਦਾ ਪਤਾ ਪੁੱਛ ਕੇ ਜਾ, ਉਹਦੇ ਘਰੋਂ ਉਹਨੂੰ ਲੈ ਕੇ ਆ। ਮਾਤਾ ਨੇ ਜਦੋਂ ਸਾਹਿਬ ਦਾ ਦਰਸ਼ਨ ਕੀਤਾ, ਇੱਥੇ ਆ ਕੇ ਸਤਿਗੁਰੂ ਜੀ ਨੇ ਇਸ਼ਨਾਨ ਸੋਧਿਆ ਸੀ ਸਤਿਗੁਰੂ ਜੀ ਨੇ, ਤੇ ਮਹਾਰਾਜ ਪਲੰਘੇ ਤੇ ਸਜੇ ਹੋਏ ਜਰੋ ਜਾਰ ਵੈਰਾਗ ਕਰਨ ਲੱਗ ਗਏ। ਮਹਾਰਾਜ ਕਹਿੰਦੇ ਵਸਤਰ ਦੇ ਸਾਡੀ ਭੇਟਾ ਕਿੱਥੇ ਹੈ? ਸਤਿਗੁਰੂ ਜੀ ਨੇ ਉਸ ਸਮੇਂ ਕਿਹਾ ਲਲਾਰੀ ਕੋਲੋਂ ਇਹਨੂੰ ਰੰਗਾ ਲਓ ਨੀਲਾ। ਰੰਗਾ ਕੇ ਲਿਆਂਦਾ ਗਿਆ। ਗਨੀ ਖਾਂ ਨਬੀ ਖਾਂ ਨੂੰ ਬੁਲਾਇਆ, ਇਹ ਘੋੜਿਆਂ ਦੇ ਵਪਾਰੀ ਸੀ। ਸਤਿਗੁਰੂ ਜੀ ਕਹਿੰਦੇ ਸਾਨੂੰ ਲੋੜ ਹੈ ਤੁਹਾਡੀ ਸੇਵਾ ਦੀ, ਤਿਆਰ ਹੋ? ਹਾਂ ਮਹਾਰਾਜ ਤਿਆਰ ਆ। ਸਤਿਗੁਰੂ ਕਹਿੰਦੇ ਜਾਨ ਜਾ ਸਕਦੀ ਹੈ ਮਹਾਰਾਜ ਤੁਹਾਡੇ ਵਾਸਤੇ, ਜੇ ਸੇਵਾ ਕਰਦਿਆਂ ਜਾਨ ਚਲੀ ਜਾਵੇ ਤਾਂ ਹੋਰ ਕੀ ਚਾਹੀਦਾ ਹੈ। ਗਨੀ ਖਾਂ ਨਬੀ ਖਾਂ ਜਦੋਂ ਕਿ ਸਾਧ ਸੰਗਤ ਜੀ ਮੂੰਹ ਮੋੜ ਗਏ ਸੀ ਸਾਰੇ, ਰੋਪੜ ਨਿਵਾਸੀਆਂ ਨੇ ਵੀ ਬਲਦੇ ਭੱਠੇ ਵੱਲ ਇਸ਼ਾਰਾ ਕਰ ਦਿੱਤਾ ਸੀ ਸੱਚੇ ਪਾਤਸ਼ਾਹ ਨੂੰ, ਤੇ ਉਸ ਬਲਦੇ ਭੱਠੇ ਤੇ ਘੋੜਾ ਚਾੜ੍ਹ ਕੇ ਮਹਾਰਾਜ ਨੇ ਤਪਤ ਮਾਹਿ ਠਾਂਡ ਵਰਤਾਈ, ਆਨੰਦ ਭਇਆ ਦੁਖ ਨਾਠੇ ਭਾਈ, ਇਹ ਕਲਾ ਵਰਤਾਈ ਸੀ ਸੱਚੇ ਪਾਤਸ਼ਾਹ ਜੀ ਨੇ।
ਜਦੋਂ ਫਿਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਉੱਚ ਦੇ ਪੀਰ ਬਣੇ ਆ। ਇਹ ਉੱਚ ਦੇ ਪੀਰ ਕਿਉਂ ਬਣੇ? ਕਿਉਂਕਿ ਉੱਚ ਦੇ ਪੀਰ ਜਿਹੜੇ ਮੁਸਲਮਾਨ ਧਰਮ ਵਿੱਚ ਹਨ ਨਾ, ਉਹ ਗੁਰੂ ਨਾਨਕ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਆ, ਮੁਹੰਮਦ ਸਾਹਿਬ ਨੂੰ ਨਹੀਂ ਮੰਨਦੇ। ਇੱਕ ਤੋਂ ਪੜ੍ਹ ਲਿਓ ਭਾਵੇਂ, ਉਹ ਗੁਰੂ ਨਾਨਕ ਸਾਹਿਬ ਦੇ ਅਨੁਯਾਈ ਹਨ, ਕਿਉਂਕਿ ਸਤਿਗੁਰੂ ਜੀ ਸਭ ਦੇ ਸਾਂਝੇ ਨੇ। ਤੇ ਮਹਾਰਾਜ ਨੇ ਫਿਰ ਉੱਚ ਦੇ ਪੀਰ ਬਣੇ ਤੇ ਸਤਿਗੁਰੂ ਗਰੀਬ ਨਵਾਜ਼ ਸਭ ਦੇ ਪੂਜਨੀਕ ਬਣ ਕੇ ਪਲੰਗੇ ਤੇ ਸੱਜ ਕੇ ਮਾਛੀਵਾੜੇ ਦੇ ਬਾਜ਼ਾਰਾਂ ਦੇ ਵਿੱਚ ਦੀ ਤੁਰੇ ਤੇ ਜਿਹੜੇ ਮੁਸਲਮਾਨ ਸੀ ਉਹ ਸਲਾਮਾਂ ਕਰਨ ਲੱਗੇ। ਦੇਗ ਜਿਹੜਾ ਹੈ ਕਿਰਪਾਨ ਭੇਟ ਗੁਰਦੁਆਰਾ ਸਾਹਿਬ, ਇੱਥੇ ਸ਼ੱਕ ਪੈਣ ਤੋਂ ਰੋਕਿਆ ਗਿਆ। ਸੈਯਦ ਜਾਤੀ ਦਾ ਜਿਹੜਾ ਕਾਜੀ ਸੀ ਉਹਨੂੰ ਬੁਲਾਇਆ ਗਿਆ। ਜਦੋਂ ਉਹਨੇ ਗੁਰੂ ਸਾਹਿਬ ਦਾ ਦਰਸ਼ਨ ਵੇਖਿਆ, ਉੱਚ ਦੇ ਪੀਰ ਬਣੇ, ਅਨੰਦਪੁਰ ਸਾਹਿਬ ਆਉਂਦਾ ਹੁੰਦਾ ਸੀ, ਪਛਾਣ ਲਿਆ ਉਹਨੇ। ਗੁਰੂ ਸਾਹਿਬ ਦੇ ਕੋਲ ਆਉਣ ਲੱਗਾ, ਮਹਾਰਾਜ ਨੇ ਇਸ਼ਾਰਾ ਕੀਤਾ। ਜਾ ਕਰਕੇ ਉਸ ਹਾਕਮ ਨੂੰ ਕਹਿੰਦਾ, ਸੈਨਾਪਤੀ ਨੂੰ ਕਹਿੰਦਾ ਵੀ ਇਹ ਤਾਂ ਐਡੇ ਵੱਡੇ ਪੀਰ ਨੇ, ਜੇ ਹੁਣ ਹੀ ਬਚਨ ਕਹਿ ਦੇਣ ਤਾਂ ਸਭ ਕੁਝ ਹੀ ਸੱਤਿਆਨਾਸ਼ ਕਰ ਦੇਣ, ਪਲਟ ਦੇਣ ਸਭ ਕੁਝ ਹੀ। ਤੇ ਮੈਂ ਤਾਂ ਹੈਰਾਨ ਆ, ਤੁਸੀਂ ਇਹਨਾਂ ਨੂੰ ਰੋਕਿਆ ਹੋਇਆ ਤੇ ਅਜੇ ਤੱਕ ਤੁਹਾਨੂੰ ਇਹਨਾਂ ਕਿਹਾ ਕਿਉਂ ਨਹੀਂ ਕੁਝ? ਉਹ ਡਰਦਿਆਂ ਛੱਡ ਦਿੱਤਾ। ਫਿਰ ਸਤਿਗੁਰੂ ਜੀ ਨੇ ਸਾਧ ਸੰਗਤ ਜੀ ਕਟਾਣੇ ਜਦੋਂ ਆਏ, ਭਾਈ ਨਗਾਈਏ ਨੇ ਘੋੜਾ ਭੇਟ ਕਰਨਾ। ਸੱਚੇ ਪਾਤਸ਼ਾਹ ਜਦੋਂ ਫਤਿਹ ਕੋਲ ਪਹੁੰਚੇ ਸੀ, ਇਹਨੇ ਕਿਹਾ ਸੀ ਮਹਾਰਾਜ ਨੂੰ ਘੋੜੀ ਨਾ ਦਿੱਤੀ ਤੇ ਕਹਿੰਦਾ ਘੋੜੀ ਸੂਣ ਵਾਲੀ ਹੈ, ਝੂਠ ਮਾਰਿਆ। ਮਹਾਰਾਜ ਕਹਿੰਦੇ ਚੰਗਾ ਬਈ ਫਤਿਆ, ਨਾ ਤੂੰ ਤੇ ਨਾ ਤੇਰੀ ਘੋੜੀ। ਫੱਤਾ ਵੀ ਮਰ ਗਿਆ ਸੱਪ ਲੜਨ ਨਾਲ, ਘੋੜੀ ਵੀ ਨਾ ਰਹੀ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੰਗਲ ਦੇਸ਼ ਨੂੰ ਭਾਗ ਲਾਉਂਦਿਆਂ ਜਦੋਂ ਰਾਏ ਕੱਲੇ ਕੋਲ ਆਏ, ਇੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਮਿਲੀ। ਮੁਗਲ ਸਾਮਰਾਜ ਦੀਆਂ ਜੜ੍ਹਾਂ ਪੁੱਟੇ ਜਾਣ ਦਾ ਬਚਨ ਸਤਿਗੁਰੂ ਜੀ ਨੇ ਕੀਤਾ। ਰਾਏ ਕੱਲੇ ਨੂੰ ਬਖਸ਼ਿਸ਼ਾਂ ਕਰਦੇ ਹੋਏ ਸੱਚੇ ਪਾਤਸ਼ਾਹ ਮਹਾਰਾਜ ਦੀਨੇ ਕਾਂਗੜ ਆਏ, ਜਫਰਨਾਮਾ ਲਿਖਿਆ ਔਰੰਗਜ਼ੇਬ ਦੀ ਮੌਤ ਦੀ ਮੋਹਰ ਛਾਪ ਦਿੱਤੀ ਸੱਚੇ ਪਾਤਸ਼ਾਹ ਜੀ ਨੇ। ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਨੂੰ ਦੀਨੇ ਕਾਂਗੜ ਤੋਂ ਸਤਿਗੁਰੂ ਜੀ ਨੇ ਫਿਰ ਔਰੰਗਾਬਾਦ ਵੱਲ ਨੂੰ ਤੋਰਿਆ। ਆਪ ਸੱਚੇ ਪਾਤਸ਼ਾਹ ਮਹਾਰਾਜ ਦੀਨੇ ਕਾਂਗੜ ਤੋਂ ਹੁੰਦੇ ਹੋਏ ਮਹਾਰਾਜ ਦਮਦਮਾ ਸਾਹਿਬ ਦੀ ਧਰਤੀ ਤੇ ਆਉਣਾ, ਰਾਏ ਡੱਲੇ ਨੇ ਸੇਵਾ ਕਰਨੀ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਸਤਿਗੁਰੂ ਆਪਣੇ ਸ਼੍ਰੀ ਕੰਠ ਤੋਂ ਲਿਖਵਾਉਣੀ, ਪਿਤਾ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਚੜਾਉਣੀ, ਆ ਅਖੰਡ ਪਾਠ ਸਾਹਿਬ ਜੀ ਦੀ ਮਰਿਆਦਾ ਕਾਇਮ ਕਰਨੀ, ਬੇਅੰਤ ਕੌਤਕ ਵਰਤਾਉਂਦਿਆਂ ਹੋਇਆਂ ਸਤਿਗੁਰੂ ਜੀ ਨੇ ਫਿਰ ਸਾਧ ਸੰਗਤ ਜੀ ਹੌਲੀ ਹੌਲੀ ਦਿੱਲੀ ਵੱਲ ਨੂੰ ਕੂਚ ਕੀਤਾ। ਜਦੋਂ ਬਹਾਦਰ ਸ਼ਾਹ ਦੇ ਅਤੇ ਇਹਦੇ ਜਿਹੜਾ ਸੀ ਵੱਡਾ ਭਰਾ ਤਾਰਾ ਆਜ਼ਮ ਦੇ ਵਿੱਚ ਲੜਾਈ ਪਈ, ਬਹਾਦਰ ਸ਼ਾਹ ਦੀ ਸਹਾਇਤਾ ਕੀਤੀ ਇਹਦੇ ਅਹਿਦ ਕਰਨ ਤੋਂ ਤੇ ਬਹਾਦਰ ਸ਼ਾਹ ਨੂੰ ਹਿੰਦੁਸਤਾਨ ਦਾ ਰਾਜ ਦਿੱਤਾ। ਦਿੱਲੀ ਆ ਕਰਕੇ ਹਮਾਯੂੰ ਦੇ ਮਕਬਰੇ ਦੇ ਨਾਲ ਅੱਜ ਵੀ ਗੁਰਦੁਆਰਾ ਦਮਦਮਾ ਸਾਹਿਬ ਜਿੱਥੇ ਸਤਿਗੁਰੂ ਜੀ ਨੇ ਡੇਰਾ ਲਾਇਆ, ਲਾਲ ਕਿਲੇ ਵਿੱਚ ਤੀਰ ਮਾਰ ਕੇ ਦੱਸਿਆ ਬਹਾਦਰ ਸ਼ਾਹ ਨੂੰ ਕਿ ਅਸੀਂ ਦਿੱਲੀ ਆ ਗਏ ਹਾਂ। ਬਹਾਦਰ ਸ਼ਾਹ ਮੁਲਾਕਾਤ ਕਰਨ ਲਈ, ਦਰਸ਼ਨ ਕਰਨ ਲਈ ਆਉਂਦਾ ਰਿਹਾ।
ਦਿੱਲੀ ਤੋਂ ਸਤਿਗੁਰੂ ਆਗਰੇ ਆਏ। ਜਦੋਂ ਬਹਾਦਰ ਸ਼ਾਹ ਨੇ ਸਤਿਗੁਰੂ ਜੀ ਤੋਂ ਕੋਲੋਂ ਮੁੱਕਰ ਜਾਣ ਵਾਸਤੇ ਫਿਰ ਕਿਹਾ, ਮਹਾਰਾਜ ਮੈਨੂੰ ਦੋ ਸਾਲ ਦੀ ਮੋਹਲਤ ਦਿਓ। ਇੱਥੇ ਹੀ ਸਤਿਗੁਰੂ ਜੀ ਨੂੰ ਪੁੱਛਿਆ ਸੀ ਕਿ ਤੁਹਾਡਾ ਧਰਮ ਵੱਡਾ ਕਿ ਸਾਡਾ ਵੱਡਾ ਹੈ? ਮਹਾਰਾਜ ਕਹਿੰਦੇ, ਤੁਮ ਕੋ ਤੁਮਾਰਾ ਖੂਬ, ਹਮ ਕੋ ਹਮਾਰਾ ਖੂਬ। ਐਉਂ ਆਗਰੇ ਦੀ ਧਰਤੀ ਨੂੰ ਭਾਗ ਲਾਉਂਦਿਆਂ, ਰਸਤੇ ਵਿੱਚ ਜੀਆਂ ਨੂੰ ਤਾਰਦਿਆਂ ਪੁਸ਼ਕਰ ਪਹੁੰਚ ਕਰਕੇ ਸਤਿਗੁਰੂ ਜੀ ਨੇ ਉਹ ਸਾਧੂ ਨੂੰ ਵੀ ਦਰਸ਼ਨ ਦਿੱਤਾ ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਆਗਿਆ ਕੀਤੀ ਸੀ ਵੀ ਤੈਨੂੰ ਅੰਤਲੇ ਸਮੇਂ ਵਿੱਚ ਦਰਸ਼ਨ ਦੇਣਗੇ ਆ ਕਰਕੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਫਿਰ ਚੱਲਦਿਆਂ ਚੱਲਦਿਆਂ ਸਾਧ ਸੰਗਤ ਜੀ ਗਰੀਬ ਨਵਾਜ਼ ਨਾਂਦੇੜ ਦੀ ਧਰਤੀ ਤੇ ਆਏ ਹੈ। ਇੱਥੇ ਆਪਣਾ ਸਤਯੁਗੀ ਤਪੋ ਸਥਾਨ ਖੱਪਰਾ ਤੀਰ ਮਾਰ ਕੇ ਪ੍ਰਗਟ ਕੀਤਾ। ਗਰੀਬ ਨਵਾਜ਼ ਸਾਹਿਬ ਜੀ ਇੱਥੇ ਆਸਣ ਲਾ ਕੇ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਸਰਵਣ ਕਰਿਆ ਕਰਦੇ, ਬੜੇ ਦੀਵਾਨ ਸਜਦੇ। ਇੱਥੋਂ ਹੀ ਮਾਧੋ ਦਾਸ ਬੈਰਾਗੀ ਨੂੰ ਜਿਹੜੀ ਉਹਦੀ ਕਾਇਰਤਾ ਨਾਸ ਕਰਕੇ ਬਾਬਾ ਗੁਰਬਖਸ਼ ਸਿੰਘ ਨਾਮ ਦੇ ਕੇ ਅੰਮ੍ਰਿਤ ਦੀ ਦਾਤ ਬਖਸ਼ ਕਰਕੇ ਬੰਦਾ ਸਿੰਘ ਬਹਾਦਰ ਸਾਜ ਕੇ ਸਤਿਗੁਰੂ ਜੀ ਨੇ ਪੰਜਾਬ ਵੱਲ ਨੂੰ ਤੋਰਿਆ। ਆਪ ਸੱਚੇ ਪਾਤਸ਼ਾਹ ਇੱਥੇ ਅਨੇਕਾਂ ਕੌਤਕ ਕਰਦਿਆਂ ਹੋਇਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਗੁਰਿਆਈ ਬਖਸ਼ ਕਰਕੇ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਮਰਦ ਅਗੰਮੜੇ ਸਤਿਗੁਰੂ ਜੀ ਨੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਾਲੇ ਅਸਥਾਨ ਤੇ ਸਤਿਗੁਰੂ ਜੀ ਨੇ ਸੱਚਖੰਡ ਚਾਲਾ ਮਾਰਿਆ। ਸਤਿਗੁਰੂ ਜੀ ਦਾ ਪਵਿੱਤਰ ਆਗਮਨ ਪੁਰਬ ਆਪ ਜੀ ਬਹੁਤ ਸ਼ਰਧਾ ਨਾਲ ਚਾਰ ਦਿਨਾਂ ਤੋਂ ਲਗਾਤਾਰ ਮਨਾ ਰਹੇ ਹੋ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਰਹਿਮਤ ਕਰਨ, ਸਾਨੂੰ ਸਿੱਖੀ ਪ੍ਰਦਾਨ ਕਰਨ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਬਖਸ਼ਿਆ ਹੋਇਆ ਧਰਮ ਹੈ ਨਾ, ਇਹ ਅਸੀਂ ਕਮਾ ਸਕੀਏ ਤਾਂ ਕਿ ਸਾਡਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋਵੇ। ਆਓ ਦੋ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਈਏ ਜੀ।
ਤਹਿ ਕੇ ਸਿੰਘ ਘਨੇ ਚੁਨ ਮਾਰੇ, ਰੋਜ ਰੀਛ ਬਹੁ ਭਾਂਤ ਬਿਦਾਰੇ।
ਫਤਿਹ ਸ਼ਾਹ ਕੋਪਾ ਤਬ ਰਾਜਾ, ਲੋਹ ਪਰਾ ਹਮ ਸੋ ਬਿਨ ਕਾਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।